ਤੇ ਹੁਣ ਖਬਰ ਆ ਰਹੀ ਹੈ ਕੈਨੇਡਾ ਤੋਂ। ਬਰੈਮਪਟਨ ਦੇ ਇੱਕ ਪਲਾਜ਼ੇ 'ਚ ਦਿਨ ਦਿਹਾੜੇ ਗੋਲੀਬਾਰੀ ਹੋਣ ਕਾਰਨ ਇੱਕ ਪੰਜਾਬੀ ਨੌਜਵਾਨ ਦੀ ਹੋਈ ਮੌਤ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿਵੇਂ ਮ੍ਰਿਤਕ ਦਾ ਬਾਪ ਮਿਰਲਾਪ ਕਰ ਰਹੇ ਹਨ ਤੇ ਇਹ ਗੱਲ ਵੀ ਸੱਚ ਹੈ, ਕੀ ਖੱਟ ਲਿਆ ਪੰਜਾਬੀਆਂ ਨੇ ਕੈਨੇਡਾ ਜਾ ਕੇ। ਗਏ ਤੇ ਸੀ ਸੁਧਰੇ ਮਾਹੌਲ 'ਚ ਰਹਿਣ ਲਈ, ਪਰ ਹੁਣ ਤੇ ਉੱਥੇ ਹਾਲਾਤ ਪੰਜਾਬ ਨਾਲੋਂ ਵੀ ਗੰਭੀਰ ਹਾਲਾਤ ਹੋ ਚੁੱਕੇ ਸਨ।
ਰੱਬਾ, ਮੇਰਾ ਪੁੱਤ ਕੀ ਕਹਿੰਦਾ ਹੁਣ? ਹਾਏ ਰੱਬਾ, ਓਏ ਰੱਬਾ, ਓਏ ਰੱਬਾ, ਕੀ ਕਰਤਾ ਸਾਡੇ ਨਾਲ? ਓਏ ਰੱਬਾ, ਅਸੀਂ ਕਿਸੇ ਦਾ ਬੁਰਾ ਨਹੀਂ ਕੀਤਾ। ਓਏ ਰੱਬਾ, ਅਸੀਂ ਮਰ ਜਾਂਦੇ ਓਏ, ਕੀ ਰਹਿਣਾ ਸੀ ਅਸੀਂ ਇੱਥੇ ਰਹਿ ਕੇ? ਓ ਅਸੀਂ ਕੀ ਕਹਿਣਾ ਇੱਥੇ ਰਹਿ ਕੇ ਓਏ? ਓ ਰੱਬਾ, ਓ ਰੱਬਾ, ਓ ਰੱਬਾ ਓਏ, ਓ ਰੱਬਾ।
ਤੇ ਹੁਣ ਖਬਰ ਆ ਰਹੀ ਹੈ ਕੈਨੇਡਾ ਤੋਂ। ਬਰੈਮਪਟਨ ਦੇ ਇੱਕ ਪਲਾਜ਼ੇ 'ਚ ਦਿਨ ਦਿਹਾੜੇ ਗੋਲੀਬਾਰੀ ਹੋਣ ਕਾਰਨ ਇੱਕ ਪੰਜਾਬੀ ਨੌਜਵਾਨ ਦੀ ਹੋਈ ਮੌਤ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿਵੇਂ ਮ੍ਰਿਤਕ ਦਾ ਬਾਪ ਮਿਰਲਾਪ ਕਰ ਰਹੇ ਹਨ ਤੇ ਇਹ ਗੱਲ ਵੀ ਸੱਚ ਹੈ, ਕੀ ਖੱਟ ਲਿਆ ਪੰਜਾਬੀਆਂ ਨੇ ਕੈਨੇਡਾ ਜਾ ਕੇ। ਗਏ ਤੇ ਸੀ ਸੁਧਰੇ ਮਾਹੌਲ 'ਚ ਰਹਿਣ ਲਈ, ਪਰ ਹੁਣ ਤੇ ਉੱਥੇ ਹਾਲਾਤ ਪੰਜਾਬ ਨਾਲੋਂ ਵੀ ਗੰਭੀਰ ਹਾਲਾਤ ਹੋ ਚੁੱਕੇ ਸਨ।
ਰੱਬਾ, ਮੇਰਾ ਪੁੱਤ ਕੀ ਕਹਿੰਦਾ ਹੁਣ? ਹਾਏ ਰੱਬਾ, ਓਏ ਰੱਬਾ, ਓਏ ਰੱਬਾ, ਕੀ ਕਰਤਾ ਸਾਡੇ ਨਾਲ? ਓਏ ਰੱਬਾ, ਅਸੀਂ ਕਿਸੇ ਦਾ ਬੁਰਾ ਨਹੀਂ ਕੀਤਾ। ਓਏ ਰੱਬਾ, ਅਸੀਂ ਮਰ ਜਾਂਦੇ ਓਏ, ਕੀ ਰਹਿਣਾ ਸੀ ਅਸੀਂ ਇੱਥੇ ਰਹਿ ਕੇ? ਓ ਅਸੀਂ ਕੀ ਕਹਿਣਾ ਇੱਥੇ ਰਹਿ ਕੇ ਓਏ? ਓ ਰੱਬਾ, ਓ ਰੱਬਾ, ਓ ਰੱਬਾ ਓਏ, ਓ ਰੱਬਾ।
ਤੇ ਹੁਣ ਖਬਰ ਆ ਰਹੀ ਹੈ ਕੈਨੇਡਾ ਤੋਂ। ਬਰੈਮਪਟਨ ਦੇ ਇੱਕ ਪਲਾਜ਼ੇ 'ਚ ਦਿਨ ਦਿਹਾੜੇ ਗੋਲੀਬਾਰੀ ਹੋਣ ਕਾਰਨ ਇੱਕ ਪੰਜਾਬੀ ਨੌਜਵਾਨ ਦੀ ਹੋਈ ਮੌਤ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿਵੇਂ ਮ੍ਰਿਤਕ ਦਾ ਬਾਪ ਮਿਰਲਾਪ ਕਰ ਰਹੇ ਹਨ ਤੇ ਇਹ ਗੱਲ ਵੀ ਸੱਚ ਹੈ, ਕੀ ਖੱਟ ਲਿਆ ਪੰਜਾਬੀਆਂ ਨੇ ਕੈਨੇਡਾ ਜਾ ਕੇ। ਗਏ ਤੇ ਸੀ ਸੁਧਰੇ ਮਾਹੌਲ 'ਚ ਰਹਿਣ ਲਈ, ਪਰ ਹੁਣ ਤੇ ਉੱਥੇ ਹਾਲਾਤ ਪੰਜਾਬ ਨਾਲੋਂ ਵੀ ਗੰਭੀਰ ਹਾਲਾਤ ਹੋ ਚੁੱਕੇ ਸਨ।
ਰੱਬਾ, ਮੇਰਾ ਪੁੱਤ ਕੀ ਕਹਿੰਦਾ ਹੁਣ? ਹਾਏ ਰੱਬਾ, ਓਏ ਰੱਬਾ, ਓਏ ਰੱਬਾ, ਕੀ ਕਰਤਾ ਸਾਡੇ ਨਾਲ? ਓਏ ਰੱਬਾ, ਅਸੀਂ ਕਿਸੇ ਦਾ ਬੁਰਾ ਨਹੀਂ ਕੀਤਾ। ਓਏ ਰੱਬਾ, ਅਸੀਂ ਮਰ ਜਾਂਦੇ ਓਏ, ਕੀ ਰਹਿਣਾ ਸੀ ਅਸੀਂ ਇੱਥੇ ਰਹਿ ਕੇ? ਓ ਅਸੀਂ ਕੀ ਕਹਿਣਾ ਇੱਥੇ ਰਹਿ ਕੇ ਓਏ? ਓ ਰੱਬਾ, ਓ ਰੱਬਾ, ਓ ਰੱਬਾ ਓਏ, ਓ ਰੱਬਾ।
ਤੇ ਹੁਣ ਖਬਰ ਆ ਰਹੀ ਹੈ ਕੈਨੇਡਾ ਤੋਂ। ਬਰੈਮਪਟਨ ਦੇ ਇੱਕ ਪਲਾਜ਼ੇ 'ਚ ਦਿਨ ਦਿਹਾੜੇ ਗੋਲੀਬਾਰੀ ਹੋਣ ਕਾਰਨ ਇੱਕ ਪੰਜਾਬੀ ਨੌਜਵਾਨ ਦੀ ਹੋਈ ਮੌਤ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿਵੇਂ ਮ੍ਰਿਤਕ ਦਾ ਬਾਪ ਮਿਰਲਾਪ ਕਰ ਰਹੇ ਹਨ ਤੇ ਇਹ ਗੱਲ ਵੀ ਸੱਚ ਹੈ, ਕੀ ਖੱਟ ਲਿਆ ਪੰਜਾਬੀਆਂ ਨੇ ਕੈਨੇਡਾ ਜਾ ਕੇ। ਗਏ ਤੇ ਸੀ ਸੁਧਰੇ ਮਾਹੌਲ 'ਚ ਰਹਿਣ ਲਈ, ਪਰ ਹੁਣ ਤੇ ਉੱਥੇ ਹਾਲਾਤ ਪੰਜਾਬ ਨਾਲੋਂ ਵੀ ਗੰਭੀਰ ਹਾਲਾਤ ਹੋ ਚੁੱਕੇ ਸਨ।
ਰੱਬਾ, ਮੇਰਾ ਪੁੱਤ ਕੀ ਕਹਿੰਦਾ ਹੁਣ? ਹਾਏ ਰੱਬਾ, ਓਏ ਰੱਬਾ, ਓਏ ਰੱਬਾ, ਕੀ ਕਰਤਾ ਸਾਡੇ ਨਾਲ? ਓਏ ਰੱਬਾ, ਅਸੀਂ ਕਿਸੇ ਦਾ ਬੁਰਾ ਨਹੀਂ ਕੀਤਾ।
ਓਏ ਰੱਬਾ, ਅਸੀਂ ਮਰ ਜਾਂਦੇ ਓਏ। ਕੀ ਰਹਿਣਾ ਸੀ ਅਸੀਂ ਇੱਥੇ ਰਹਿ ਕੇ? ਓ ਅਸੀਂ ਕੀ ਰਹਿਣਾ ਇੱਥੇ ਰਹਿ ਕੇ ਓਏ? ਓ ਰੱਬਾ, ਓ ਰੱਬਾ, ਓ ਰੱਬਾ ਓਏ, ਓ ਰੱਬਾ।
ਤੇ ਹੁਣ ਖਬਰ ਆ ਰਹੀ ਹੈ ਕੈਨੇਡਾ ਤੋਂ। ਬਰੈਮਪਟਨ ਦੇ ਇੱਕ ਪਲਾਜ਼ੇ 'ਚ ਦਿਨ ਦਿਹਾੜੇ ਗੋਲੀਬਾਰੀ ਹੋਣ ਕਾਰਨ ਇੱਕ ਪੰਜਾਬੀ ਨੌਜਵਾਨ ਦੀ ਹੋਈ ਮੌਤ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿਵੇਂ ਮ੍ਰਿਤਕ ਦਾ ਬਾਪ ਮਿਰਲਾਪ ਕਰ ਰਹੇ ਹਨ ਤੇ ਇਹ ਗੱਲ ਵੀ ਸੱਚ ਹੈ, ਕੀ ਖੱਟ ਲਿਆ ਪੰਜਾਬੀਆਂ ਨੇ ਕੈਨੇਡਾ ਜਾ ਕੇ। ਗਏ ਤੇ ਸੀ ਸੁਧਰੇ ਮਾਹੌਲ 'ਚ ਰਹਿਣ ਲਈ, ਪਰ ਹੁਣ ਤੇ ਉੱਥੇ ਹਾਲਾਤ ਪੰਜਾਬ ਨਾਲੋਂ ਵੀ ਗੰਭੀਰ ਹਾਲਾਤ ਹੋ ਚੁੱਕੇ ਸਨ।
ਰੱਬਾ, ਮੇਰਾ ਪੁੱਤ ਕੀ ਕਹਿੰਦਾ ਹੁਣ? ਹਾਏ ਰੱਬਾ, ਓਏ ਰੱਬਾ, ਓਏ ਰੱਬਾ, ਕੀ ਕਰਤਾ ਸਾਡੇ ਨਾਲ? ਓਏ ਰੱਬਾ, ਅਸੀਂ ਕਿਸੇ ਦਾ ਬੁਰਾ ਨਹੀਂ ਕੀਤਾ। ਓਏ ਰੱਬਾ, ਅਸੀਂ ਮਰ ਜਾਂਦੇ ਓਏ। ਕੀ ਰਹਿਣਾ ਸੀ ਅਸੀਂ ਇੱਥੇ ਰਹਿ ਕੇ? ਓ ਅਸੀਂ ਕੀ ਰਹਿਣਾ ਇੱਥੇ ਰਹਿ ਕੇ ਓਏ? ਓ ਰੱਬਾ, ਓ ਰੱਬਾ, ਓ ਰੱਬਾ ਓਏ, ਓ ਰੱਬਾ।
ਤੇ ਹੁਣ ਖਬਰ ਆ ਰਹੀ ਹੈ ਕੈਨੇਡਾ ਤੋਂ। ਬਰੈਮਪਟਨ ਦੇ ਇੱਕ ਪਲਾਜ਼ੇ 'ਚ ਦਿਨ ਦਿਹਾੜੇ ਗੋਲੀਬਾਰੀ ਹੋਣ ਕਾਰਨ ਇੱਕ ਪੰਜਾਬੀ ਨੌਜਵਾਨ ਦੀ ਹੋਈ ਮੌਤ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿਵੇਂ ਮ੍ਰਿਤਕ ਦਾ ਬਾਪ ਮਿਰਲਾਪ ਕਰ ਰਹੇ ਹਨ ਤੇ ਇਹ ਗੱਲ ਵੀ ਸੱਚ ਹੈ, ਕੀ ਖੱਟ ਲਿਆ ਪੰਜਾਬੀਆਂ ਨੇ ਕੈਨੇਡਾ ਜਾ ਕੇ। ਗਏ ਤੇ ਸੀ ਸੁਧਰੇ ਮਾਹੌਲ 'ਚ ਰਹਿਣ ਲਈ, ਪਰ ਹੁਣ ਤੇ ਉੱਥੇ ਹਾਲਾਤ ਪੰਜਾਬ ਨਾਲੋਂ ਵੀ ਗੰਭੀਰ ਹਾਲਾਤ ਹੋ ਚੁੱਕੇ ਸਨ।
ਰੱਬਾ, ਮੇਰਾ ਪੁੱਤ ਕੀ ਕਹਿੰਦਾ ਹੁਣ? ਹਾਏ ਰੱਬਾ, ਓਏ ਰੱਬਾ, ਓਏ ਰੱਬਾ, ਕੀ ਕਰਤਾ ਸਾਡੇ ਨਾਲ? ਓਏ ਰੱਬਾ, ਅਸੀਂ ਕਿਸੇ ਦਾ ਬੁਰਾ ਨਹੀਂ ਕੀਤਾ। ਓਏ ਰੱਬਾ, ਅਸੀਂ ਮਰ ਜਾਂਦੇ ਓਏ। ਕੀ ਰਹਿਣਾ ਸੀ ਅਸੀਂ ਇੱਥੇ ਰਹਿ ਕੇ? ਓ ਅਸੀਂ ਕੀ ਰਹਿਣਾ ਇੱਥੇ ਰਹਿ ਕੇ ਓਏ? ਓ ਰੱਬਾ, ਓ ਰੱਬਾ, ਓ ਰੱਬਾ ਓਏ, ਓ ਰੱਬਾ।